ਜਿਹੜਾ ਚਾਰ ਭਰਾ ਹੁੰਦੇ ਉਹਨਾਂ 'ਚ ਪਾਵਰ ਕੁਝ ਜ਼ੋਰ ਹੁੰਦੀ ਐ ਇੱਕ ਤਾਂ ਉਹ ਇਨਸਾਨ ਹੀ ਭੁੱਲਣ ਵਾਲਾ ਹੈ ਨਹੀਂ ਨਾ ਯਾਤਾਂ ਪਤਾ ਕੀ ਜਿਹਨੂੰ ਕਦੇ ਭੁੱਲ ਪਈ ਐ ਨਾ ਅੱਜ ਕੱਲ੍ਹ ਨਾ ਵੀਰੇ ਸਮੇਂ ਐਦਾਂ ਦਾ ਹੋ ਗਿਆ ਅੱਜ ਕੱਲ੍ਹ ਜਿਹੜੇ ਸਾਡੇ ਰਿਸ਼ਤੇ ਆ ਜਾਂ ਸਾਡੀਆਂ ਯਾਰੀਆਂ ਦੋਸਤੀਆਂ ਉਹ ਪਰਖੀਂ ਸੋਸ਼ਲ ਮੀਡੀਆ ਤੋਂ ਜਾਂਦੀਆਂ ਹਨਾ ਜਿਹੜਾ ਫਾਲੋਅਨ ਫਾਲੋ ਵਾਲੀ ਜਿਹੜੀ ਗੱਲਬਾਤ ਐ ਅੱਜ ਤੱਕ ਵੀਰੇ ਮੈਂ ਆਪਣਾ ਇੰਸਟਾਗ੍ਰਾਮ ਮੈਂ ਕਦੇ ਮਤਲਬ ਜੋ ਸੋਸ਼ਲ ਮੀਡੀਆ ਮੈਂ ਮੈਨਿੰ ਨਹੀਂ ਕਰਦਾ ਭਾਈ ਜਿਵੇਂ ਸਿੱਧੂ ਬਾਈ ਨਾਲ ਤੁਹਾਡਾ ਪਿਆਰ ਸੀ ਹਨਾ ਗੀਤ ਦੇ ਵਿੱਚ ਵੀ ਸਿੱਧੂ ਤੁਸੀਂ ਕਹਿੰਦੇ ਹੋ ਕਿ ਮੂਸੇ ਆਲਾ ਪਿੱਛੇ ਖੜਾ ਆਰਨੇ ਤੇ ਅੱਜ ਜਦੋਂ ਉਹ ਯਾਰ ਪਿੱਛੇ ਖੜਾ ਨਹੀਂ ਦਿਸਦਾ ਬਿਲਕੁਲ ਮੇਰੇ ਬਹੁਤ ਫੀਲ ਹੁੰਦਾ ਕਿਉਂਕਿ ਉਹ ਹੁਣ ਜਦੋਂ ਅਸੀਂ ਮਾਨਸਾ ਰੈਲੀ ਦੇ ਉੱਤੇ ਧਰਨਾ ਲਾਇਆ ਸੀਗਾ ਹਨਾ ਉਦੋਂ ਐਦਾਂ ਹੁੰਦਾ ਸੀ ਵੀਰੇ ਜਦਾਂ ਵੀ ਜਦੋਂ ਚਾਰ ਭਰਾ ਹੁੰਨੇ ਉਦੋਂ ਪਾਵਰ ਕੁਝ ਹੋਰ ਹੁੰਦੀ ਆ ਸੋ ਜਦੋਂ ਕੋਈ ਵੀ ਪ੍ਰੋਗਰਾਮ ਐਦਾਂ ਦਾ ਕਰਦੇ ਆ ਏਰੀਆ 'ਚ ਕਰਦੇ ਹੋ ਉਹਨਾਂ ਤਾਂ ਵੀਰੇ ਯਾਦ ਆ ਆਟੋਮੈਟਿਕਲੀ ਇੱਕਦਮ ਇਨਸਾਨ ਨਹੀਂ ਭੁੱਲਣ ਵਾਲਾ ਹੈ ਨਹੀਂ ਹਨਾ ਯਾਤਬਤ ਆ ਗਈ ਜਿਹਨੂੰ ਕਦੇ ਭੁੱਲ ਪਾਈ ਹੈ ਹਨਾ ਸੋ ਜਿੰਨਾ ਮਤਲਬ ਇੱਕ ਬਹਾਨਾ ਹੁੰਦਾ ਅੱਜ ਅਸੀਂ ਬਲੱਡ ਕੈਂਪ ਇੱਥੇ ਰੱਖਿਆ ਸੀਗਾ ਸਿੱਧੂ ਭਾਈ ਦੀ ਯਾਦ ਦੇ ਵਿੱਚ ਸੋ ਚਲੋ ਦੁਬਾਰਾ ਉਹ ਆਇਆ ਉਸੇ ਰੂਪ ਦੇ ਵਿੱਚ ਹਨਾ ਕਈ ਲੋਕ ਨਾ ਫੋਲੋਇੰਗ ਤੋਂ ਜਾਂ ਨੌਨ ਫੋਲੋਇੰਗ ਤੋਂ ਜੱਜ ਕਰ ਲੈਂਦੇ ਨੇ ਤੇ ਪਰ ਮੈਂ ਕਹਿੰਦਾ ਵੀ ਅੱਜ ਤੁਹਾਡੀ ਇਹ ਗੱਲ ਦਾ ਜਵਾਬ ਆ ਜਿਹੜਾ ਤੁਸੀਂ ਬਲੱਡ ਕੈਂਪ ਸਿੱਧੂ ਦੀ ਯਾਤਰਾ ਚਲਾਇਆ ਨਹੀਂ ਵੀਰੇ ਅੱਜ ਕੱਲ ਨਾ ਵੀਰੇ ਸਮਾਂ ਇਦਾਂ ਦਾ ਹੋ ਗਿਆ ਅੱਜ ਕੱਲ ਜਿਹੜੇ ਸਾਡੇ ਰਿਸ਼ਤੇ ਆ ਜਾਂ ਸਾਡੀਆਂ ਯਾਰੀਆਂ ਦੋਸਤੀਆਂ ਉਹ ਪਰਖੀਂ ਸੋਸ਼ਲ ਮੀਡੀਆ ਤੋਂ ਜਾਂਦੀਆਂ ਹਨਾ ਜਿਹੜਾ ਫੋਲੋ ਅਨ ਫੋਲੋ ਵਾਲੀ ਜਿਹੜੀ ਗੱਲਬਾਤ ਹੈ ਅੱਜ ਤੱਕ ਵੀਰੇ ਮੈਂ ਆਪਣਾ ਇੰਸਟਾਗ੍ਰam ਮੈਂ ਕਦੇ ਮਤਲਬ ਜੋ ਸੋਸ਼ਲ ਮੀਡੀਆ ਮੈਂ ਮੈਨੇਜ ਨਹੀਂ ਕਰਦਾ ਨਾ ਹੀ ਮੈਂ ਕਦੇ ਚਲਾ ਇੱਕ ਵਾਰੀ ਕਿ ਮਤਲਬ ਮੈਨੂੰ ਇੰਨਾ ਵੀ ਡਿਫਰੈਂਸ ਨਹੀਂ ਪਤਾ ਸੀਗਾ ਵੀ ਫੋਲੋ ਕਰਨ ਨਾਲ ਜਾਂ ਨਾ ਕਰਨ ਨਾਲ ਕੀ ਫਰਕ ਪੈਂਦਾ ਕਿਉਂਕਿ ਜਦੋਂ ਇੰਸਟਾ ਦੀ ਆਈਡੀ ਕ੍ਰੀਏਟ ਕੀਤੀ ਮੈਨੂੰ ਐਦਾ ਹੁੰਦਾ ਵੀ ਫੋਲੋ ਕਰਨ ਨਾਲ ਹੀ ਫੋਲਰ ਮਤਲਬ ਫੋਲਰ ਵਧਦੇ ਆ ਹਣਾ ਵੀ ਜਦੋਂ ਆ ਕਿਉਂਕਿ ਹਲੇ ਆਪਾਂਨੇ ਵੱਡੇ ਨਹੀਂ ਸੀ ਹੋਏ ਹਾਂ ਇਹ ਵੀ ਇੱਕ ਗੱਲ ਸਾਡੀ ਜਦੋਂ ਮੈਂ ਸਿੱਧੂ ਨੂੰ ਮਤਲਬ ਮੈਂ ਤੇ ਸਿੱਧੂ ਇਕੱਠੇ ਬੈਠੇ ਸੀਗਾ ਮੈਨੂੰ ਕਹਿੰਦਾ ਕਹਿੰਦਾ ਯਾਰ ਤੂੰ ਪਹਾਂ ਕਿੰਨੀ ਦੁਨੀਆਂ ਫੋਲੋ ਕਰ ਰੱਖੀ ਆ ਮੈਂ ਕਹਿੰਦਾ ਇਹਦੇ ਬਾਰੇ ਮੈਨੂੰ ਤਾਂ ਨੌਲੇਜ ਹੀ ਹੈ ਨਹੀਂ ਕਹਿੰਦਾ ਇੱਕ ਵਾਰੀ ਇਹਨੂੰ ਜਮਾਂ 0 0 ਕਰ ਦੇ ਠੀਕ ਆ ਸੋਸ਼ਲ ਮੀਡੀਆ ਮੇਰੇ ਖਾਲ ਆਪਣਾ ਤੋਂ ਅਰਸ਼ੀਰ ਚਲਾਉਂਦੇ ਸੀ ਨਾ ਹਾਂ ਹਾਂ 골ਡ ਮੀਡੀਆ ਕੋਲ ਹੁੰਦੇ ਸੀ ਇਹ ਮੇਰੇ ਇਹ ਮਤਲਬ ਆਪਣੀ ਫਾਲਤੂ ਦੀਆਂ ਗੱਲਾਂ ਹੁੰਦੀਆਂ ਵੀ ਸੋਸ਼ਲ ਮੀਡੀਆ ਤੋਂ ਕਿਤੇ ਰਿਸ਼ਤੇ ਪਛਾਣੇ ਜਾਂਦੇ ਹਨਾ ਸੋ ਬਾਕੀ ਬੇਬੇਵਾ ਪੁਨਰ ਅਮਰੀਕਾ ਦਾ ਲਾਵਾਦ ਹੁੰਦੀ ਰਹਿੰਦੀ ਆ ਤੇ ਮਤਲਬ ਜੋ ਰਿਸ਼ਤਾ ਆਪਣਾ ਪਹਿਲਾਂ ਅੱਜ ਵੀ ਉਹੀ ਆ ਘਰੇ ਵੀ ਜਦੋਂ ਚਾਰ ਭਰਾ ਹੁੰਨੇ ਉਹਦੋਂ ਪਾਵਰ ਕੁਛ ਹੋਰ ਹੁੰਦੀ ਆ ਇੱਕ ਤਾਂ ਇਨਸਾਨ ਹੀ ਭੁੱਲਣ ਵਾਲਾ ਹੈ ਨਹੀਂ ਨਾ ਯਾਤਬਤ ਆ ਗਈ ਜਿਹਨੂੰ ਕਿਤੇ ਭੁੱਲ ਪਈ ਹੈ ਨਾ ਅੱਜ ਕੱਲ ਨਾ ਵੀਰੇ ਸਮੇ ਏਦਾਂ ਦਾ ਹੋ ਗਿਆ ਅੱਜ ਕੱਲ ਜਿਹੜੇ ਸਾਡੇ ਰਿਸ਼ਤੇ ਆ ਜਾਂ ਸਾਡੀਆਂ ਯਾਰੀਆਂ ਦੋਸਤੀਆਂ ਉਹ ਪਰਖੀਂ ਸੋਸ਼ਲ ਮੀਡੀਆ ਤੋਂ ਜਾਂਦੀਆਂ ਹਨਾ ਜਿਹੜਾ ਫੋਲੋ ਅਨਫੋਲੋ ਵਾਲੀ ਜਿਹੜੀ ਗੱਲਬਾਤ ਹੈ ਅੱਜ ਤੱਕ ਵੀਰੇ ਮੈਂ ਆਪਣਾ ਇੰਸਟਾਗ੍ਰam ਮੈਂ ਕਦੇ ਮਤਲਬ ਜੋ ਸੋਸ਼ਲ ਮੀਡੀਆ ਮੈਂ ਮੈਮਰੀ ਨਹੀਂ ਕਰਦਾ ਭਾਈ ਜਿਵੇਂ ਸਿੱਧੂ ਬਾਈ ਨਾਲ ਤੁਹਾਡਾ ਪਿਆਰ ਸੀ ਹਨਾ ਗੀਤ ਦੇ ਵਿੱਚ ਵੀ ਸਿੱਧੂ ਤੁਸੀਂ ਕਹਿੰਦੇ ਹੋ ਕਿ ਮੂਸੇ ਆਲਾ ਪਿੱਛੇ ਖੜਾ ਆਰਨੇ ਤੇ ਅੱਜ ਜਦੋਂ ਉਹ ਯਾਰ ਪਿੱਛੇ ਖੜਾ ਨਹੀਂ ਦਿਸਦਾ ਬਿਲਕੁਲ ਮੇਰੇ ਬਹੁਤ ਫੀਲ ਹੁੰਦਾ ਕਿਉਂਕਿ ਉਹ ਹੁਣ ਜਦੋਂ ਅਸੀਂ ਮਾਨਸਾ ਰੈਲੀ ਦੇ ਉੱਤੇ ਧਰਨਾ ਲਾਇਆ ਸੀਗਾ ਹਨਾ ਉਦੋਂ ਐਦਾਂ ਹੁੰਦਾ ਸੀ ਵੀਰੇ ਜਦਾਂ ਵੀ ਜਦੋਂ ਚਾਰ ਭਰਾ ਹੁੰਨੇ ਉਦੋਂ ਪਾਵਰ ਕੁਝ ਹੋਰ ਹੁੰਦੀ ਆ ਸੋ ਜਦੋਂ ਕੋਈ ਵੀ ਪ੍ਰੋਗਰਾਮ ਐਦਾਂ ਦਾ ਕਰਦੇ ਆ ਏਰੀਆ 'ਚ ਕਰਦੇ ਹੋ ਉਹਨਾਂ ਤਾਂ ਵੀਰੇ ਯਾਦ ਆ ਆਟੋਮੈਟਿਕਲੀ ਇੱਕਦਮ ਇਨਸਾਨ ਨਹੀਂ ਭੁੱਲਣ ਵਾਲਾ ਹੈ ਨਹੀਂ ਹਨਾ ਯਾਤਬਤ ਆ ਗਈ ਜਿਹਨੂੰ ਕਦੇ ਭੁੱਲ ਪਾਈ ਹੈ ਹਨਾ ਸੋ ਜਿੰਨਾ ਮਤਲਬ ਇੱਕ ਬਹਾਨਾ ਹੁੰਦਾ ਅੱਜ ਅਸੀਂ ਬਲੱਡ ਕੈਂਪ ਇੱਥੇ ਰੱਖਿਆ ਸੀਗਾ ਸਿੱਧੂ ਭਾਈ ਦੀ ਯਾਦ ਦੇ ਵਿੱਚ ਸੋ ਚਲੋ ਦੁਬਾਰਾ ਉਹ ਆਇਆ ਉਸੇ ਰੂਪ ਦੇ ਵਿੱਚ ਹਨਾ ਕਈ ਲੋਕ ਨਾ ਫੋਲੋਇੰਗ ਤੋਂ ਜਾਂ ਨੌਨ ਫੋਲੋਇੰਗ ਤੋਂ ਜੱਜ ਕਰ ਲੈਂਦੇ ਨੇ ਤੇ ਪਰ ਮੈਂ ਕਹਿੰਦਾ ਵੀ ਅੱਜ ਤੁਹਾਡੀ ਇਹ ਗੱਲ ਦਾ ਜਵਾਬ ਆ ਜਿਹੜਾ ਤੁਸੀਂ ਬਲੱਡ ਕੈਂਪ ਸਿੱਧੂ ਦੀ ਯਾਤਰਾ ਚਲਾਇਆ ਨਹੀਂ ਵੀਰੇ ਅੱਜ ਕੱਲ ਨਾ ਵੀਰੇ ਸਮਾਂ ਇਦਾਂ ਦਾ ਹੋ ਗਿਆ ਅੱਜ ਕੱਲ ਜਿਹੜੇ ਸਾਡੇ ਰਿਸ਼ਤੇ ਆ ਜਾਂ ਸਾਡੀਆਂ ਯਾਰੀਆਂ ਦੋਸਤੀਆਂ ਉਹ ਪਰਖੀਂ ਸੋਸ਼ਲ ਮੀਡੀਆ ਤੋਂ ਜਾਂਦੀਆਂ ਹਨਾ ਜਿਹੜਾ ਫੋਲੋ ਅਨ ਫੋਲੋ ਵਾਲੀ ਜਿਹੜੀ ਗੱਲਬਾਤ ਹੈ ਅੱਜ ਤੱਕ ਵੀਰੇ ਮੈਂ ਆਪਣਾ ਇੰਸਟਾਗ੍ਰam ਮੈਂ ਕਦੇ ਮਤਲਬ ਜੋ ਸੋਸ਼ਲ ਮੀਡੀਆ ਮੈਂ ਮੈਨੇਜ ਨਹੀਂ ਕਰਦਾ ਨਾ ਹੀ ਮੈਂ ਕਦੇ ਚਲਾ ਇੱਕ ਵਾਰੀ ਕਿ ਮਤਲਬ ਮੈਨੂੰ ਇੰਨਾ ਵੀ ਡਿਫਰੈਂਸ ਨਹੀਂ ਪਤਾ ਸੀਗਾ ਵੀ ਫੋਲੋ ਕਰਨ ਨਾਲ ਜਾਂ ਨਾ ਕਰਨ ਨਾਲ ਕੀ ਫਰਕ ਪੈਂਦਾ ਕਿਉਂਕਿ ਜਦੋਂ ਇੰਸਟਾ ਦੀ ਆਈਡੀ ਕ੍ਰੀਏਟ ਕੀਤੀ ਮੈਨੂੰ ਐਦਾ ਹੁੰਦਾ ਵੀ ਫੋਲੋ ਕਰਨ ਨਾਲ ਹੀ ਫੋਲਰ ਮਤਲਬ ਫੋਲਰ ਵਧਦੇ ਆ ਹਣਾ ਵੀ ਜਦੋਂ ਆ ਕਿਉਂਕਿ ਹਲੇ ਆਪਾਂਨੇ ਵੱਡੇ ਨਹੀਂ ਸੀ ਹੋਏ ਹਾਂ ਇਹ ਵੀ ਇੱਕ ਗੱਲ ਸਾਡੀ ਜਦੋਂ ਮੈਂ ਸਿੱਧੂ ਮਤਲਬ ਮੈਂ ਤੇ ਸਿੱਧੂ ਇਕੱਠੇ ਬੈਠੇ ਸੀਗਾ ਮੈਨੂੰ ਕਹਿੰਦਾ ਕਹਿੰਦਾ ਯਾਰ ਤੂੰ ਪੰਜ ਕਿੰਨੀ ਦੁਨੀਆਂ ਫੋਲੋ ਕਰ ਰੱਖੀ ਆ ਮੈਂ ਕਹਿੰਦਾ ਇਹਦੇ ਬਾਰੇ ਮੈਨੂੰ ਤਾਂ ਨੌਲੇਜ ਹੀ ਹੈ ਨਹੀਂ ਕਹਿੰਦਾ ਇੱਕ ਵਾਰੀ ਇਹਨੂੰ ਜਮਾਂ 0 0 ਕਰ ਦੇ ਠੀਕ ਆ ਸੋਸ਼ਲ ਮੀਡੀਆ ਮੇਰੇ ਖਾਲ ਆਪਣਾ ਤੋਂ ਅਰਸ਼ੀ ਉਹ ਚਲਾਉਂਦੇ ਸੀ ਨਾ ਹਾਂ ਹਾਂ 골ਡ ਮੀਡੀਆ ਕੋਲ ਹੁੰਦੇ ਸੀ ਇਹ ਮਤਲਬ ਆਪਣੀ ਫालतੂ ਦੀਆਂ ਗੱਲਾਂ ਹੁੰਦੀਆਂ ਵੀ ਸੋਸ਼ਲ ਮੀਡੀਆ ਤੋਂ ਕਦੇ ਰਿਸ਼ਤੇ ਪਛਾਣੇ ਜਾਂਦੇ ਹਨਾ ਸੋ ਬਾਕੀ ਬੇਬੇਵਾਪੂਣਾ ਮੇਰੀ ਗੱਲਬਾਤ ਹੁੰਦੀ ਰਹਿੰਦੀ ਆ ਤੇ ਮਤਲਬ ਜੋ ਰਿਸ਼ਤਾ ਆਪਣਾ ਪਹਿਲਾਂ ਅੱਜ ਵੀ ਉਹੀ ਆ ਘਰੇ